ਮਿੱਤਰ ਪਿਆਰੋ, ਅੱਜ ਆਪਾਂ ਗੱਲ ਕਰਦੇ ਪ੍ਰਦੂਸ਼ਣ ਤੇ, ਜੋ ਪ੍ਰਦੂਸ਼ਣ ਇੰਨਾ ਫੈਲਾਇਆ ਇਨਸਾਨ ਦਾ ਬੇਹਿਸਾਬਾ। ਪ੍ਰਦੂਸ਼ਣ ਇੰਨਾ ਆਪਣੇ ਆਪ ਨਹੀਂ ਆਇਆ ਕਦੋਂ, ਅਸੀਂ ਫੈਲਾਇਆ ਆਪ ਹੀ। ਇਨਸਾਨ ਜ਼ਿੰਮੇਵਾਰ ਹੈ ਇਹਨਾਂ ਚੀਜ਼ਾਂ ਦਾ। ਫਿਰ ਅਸੀਂ ਜੀਣਾ ਦੁੱਭਰ ਕਰ ਦਿੰਦੇ ਹਾਂ, ਇੰਨੇ ਪਟਾਕੇ ਚਲਾਉਣੇ ਫੁਕਰਪਣੇ 'ਚ ਆ ਕੇ, ਵੱਡੇ ਵੱਡੇ ਬੱਚੇ, ਦਾੜ੍ਹੀਆਂ ਵਾਲੇ ਬੰਦੇ। ਅੱਗੇ ਪਹਿਲਾਂ ਵੀ ਦੀਵਾਲੀ ਮਨਾਈ ਜਾਂਦੀ ਸੀ, ਇੰਨਾ ਪ੍ਰਦੂਸ਼ਣ ਨਹੀਂ ਹੁੰਦਾ ਸੀ ਉਦੋਂ, ਇੰਨੇ ਪਟਾਕੇ ਨਹੀਂ ਚਲਾਉਂਦੇ ਸੀ। ਤੇ 30-35 ਸਾਲ ਪਹਿਲਾਂ ਉਦੋਂ ਬੱਚੇ ਚਲਾਉਂਦੇ ਸੀ ਪਟਾਕੇ। ਅੱਜ ਕੱਲ੍ਹ ਬੱਚੇ ਘੱਟ ਚਲਾਉਂਦੇ, ਦਾੜ੍ਹੀਆਂ ਵਾਲੇ ਜ਼ਿਆਦਾ ਚਲਾਉਂਦੇ ਆ। ਇਹ ਨੁਕਸਾਨ ਕਿਹਦਾ? ਸਾਡਾ ਹੀ ਨੁਕਸਾਨ ਆ। ਫਿਰ ਅੱਗਾਂ ਲੱਗ ਜਾਂਦੀਆਂ ਪਟਾਕਿਆਂ ਨਾਲ, ਛੁਰਲੀਆਂ ਜਿਹੀਆਂ ਘਰਾਂ 'ਚ ਵੜ ਜਾਂਦੀਆਂ, ਆਤਿਸ਼ਬਾਜ਼ੀ ਜਿਹਨੂੰ ਕਹਿੰਦੇ ਆ, ਉਹ ਅੱਗ ਲੱਗ ਜਾਂਦੀ ਕਿਸੇ ਘਰ ਨੂੰ, ਨਾ ਕੁਛ ਪਤਾ ਲੱਗਦਾ ਕੀ ਹੋਈ ਜਾਂਦਾ। ਇੰਨੇ ਪਟਾਕਾ ਚੱਲਦਾ ਬੇਹਿਸਾਬਾ, ਕਿੱਥੇ ਕੀ ਹੋ ਗਿਆ, ਕਿੱਥੇ ਕੀ ਨਹੀਂ, ਕੁਛ ਵੀ ਹੋਈ ਜਾਵੇ, ਕੁਛ ਨਹੀਂ ਪਤਾ ਲੱਗਦਾ, ਇੰਨਾ ਹਲਾ ਲਾ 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 ਹੁੰਦੀ ਆ। ਫਿਰ ਜੀਵ ਜੰਤੂਆਂ ਦਾ ਬਹੁਤ ਨੁਕਸਾਨ ਆ। ਜੀਵ ਜੰਤੂ ਵਿਚਾਰੇ ਉਹ ਥਾਂ ਲੱਭਦੇ ਵੀ ਅਸੀਂ ਜਾਈਏ ਕਿੱਥੇ, ਵੀ ਇਨਸਾਨ ਪਾਗਲ ਹੋ ਗਿਆ, ਸਾਨੂੰ ਜੀਣਾ ਦੁੱਭਰ ਕਰਤਾ ਇਨਸਾਨ ਨੇ ਸਾਡਾ। ਪਸ਼ੂ ਪੰਛੀ ਵੀ ਇਸ ਚੀਜ਼ ਤੋਂ ਬਹੁਤ ਦੁਖੀ ਹੋ ਜਾਂਦੇ, ਉਹਨਾਂ ਨੂੰ ਥਾਂ ਨਹੀਂ ਲੱਭਦਾ ਵਿਚਾਰਿਆਂ ਨੂੰ। ਫਿਰ ਊਂ ਤਾਂ ਅਸੀਂ ਬਹੁਤ ਰੌਲਾ ਪਾਉਂਦੇ ਜੀ, ਪ੍ਰਦੂਸ਼ਣ ਆ ਜੀ, ਪ੍ਰਦੂਸ਼ਣ ਆ ਜੀ, ਫੈਕਟਰੀਆਂ ਦਾ ਪ੍ਰਦੂਸ਼ਣ ਆ ਜੀ, ਪਰਾਲੀ ਦਾ ਪ੍ਰਦੂਸ਼ਣ ਆ ਜੀ, ਫਲਾਨੇ ਦਾ ਪ੍ਰਦੂਸ਼ਣ ਆ, ਢਮਕਾਨੇ ਦਾ ਪ੍ਰਦੂਸ਼ਣ ਆ। ਇਸ ਬਾਰੇ ਅਸੀਂ ਬਹੁਤ ਰੌਲਾ ਪਾਉਂਦੇ ਹਾਂ, ਪਰ ਇਹ ਨਹੀਂ ਅਸੀਂ ਸੋਚਦੇ ਜਿਹੜਾ ਅਸੀਂ ਪ੍ਰਦੂਸ਼ਣ ਫੈਲਾਉਂਦੇ ਹਾਂ। ਔਰ ਜੇ ਵੀਡੀਓ ਕਿਸੇ ਨੂੰ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਸੁਝਾਅ ਆਪਣਾ ਜ਼ਰੂਰ ਦਿਓ ਜੀ। ਤੇ ਅਸੀਂ ਇਹ ਨਹੀਂ ਸੋਚਦੇ ਵੀ ਇਹ ਫਾਇਦਾ ਕਿਹਦਾ, ਇਹ ਮਾੜੀ ਜਿਹੀ ਖੁਸ਼ੀ ਨਾਲ ਅਸੀਂ ਕਿੰਨਾ ਨੁਕਸਾਨ ਕਰਦੇ ਹਾਂ। ਫਿਰ ਬਜ਼ੁਰਗਾਂ ਨੂੰ ਸਾਹ ਨਹੀਂ ਆਉਂਦਾ, ਕਈ ਬੱਚੇ ਵੀ ਇਹੋ ਜਿਹੇ, ਉਹਨਾਂ ਨੂੰ ਪ੍ਰੋਬਲਮ ਸਾਹ ਲੈਣ ਦੀ, ਉਹਨਾਂ ਦਾ ਸਾਹ ਲੈਣਾ ਦੁੱਭਰ ਕਰ ਦਿੰਦੇ ਹਾਂ ਅਸੀਂ। ਕਈ ਲੋਕ ਇਹੋ ਜਿਹੇ ਮੈਂ ਵੇਖੇ ਜਿਹੜੇ 10-10, 15-15 ਹਜ਼ਾਰ ਦੇ ਪਟਾਕੇ ਲਿਆ ਕੇ ਚਲਾਉਂਦੇ ਆ ਵੱਡੇ। ਪਹਿਲਾਂ 8-9 ਵਜੇ ਤੱਕ ਬੈਠੇ ਰਹਿੰਦੇ, ਸ਼ਰਾਬਾਂ ਪੀਂਦੇ ਰਹਿੰਦੇ ਆ ਤੇ ਉਸ ਤੋਂ ਬਾਅਦ ਫਿਰ ਦੇ ਤੇਰੇ ਦੀ ਲੈ ਤੇਰੇ ਦੀ ਚੱਲ ਪੈਂਦੇ ਆ, ਸਾਰੀ ਰਾਤ ਪਟਾਕੇ ਚਲਾਉਂਦੇ ਆ। ਇਹੋ ਹੀ ਖੁਸ਼ੀ ਆ, ਬਸ ਇਹੋ ਖੁਸ਼ੀ ਆ। ਜੇ ਆਪਾਂ ਖੁਸ਼ੀ ਮਨਾਉਣੀ ਤਾਂ ਹੋਰ ਕਿਸੇ ਤਰੀਕੇ ਨਾਲ ਵੀ ਮਨਾਈ ਜਾ ਸਕਦੀ ਆ। ਅਸੀਂ ਦੀਵਾਲੀ ਦੇ ਖਿਲਾਫ ਨਹੀਂ, ਦੀਵਾਲੀ ਮਨਾਉਣੀ ਚਾਹੀਦੀ ਹੈ, ਪਰ ਇਹ ਵੀ ਨਹੀਂ ਗਾ ਵੀ ਪ੍ਰਦੂਸ਼ਣ ਫੈਲਾ ਕੇ ਦੀਵਾਲੀ ਮਨਾਈ ਜਾਂਦੀ ਹੈ। ਇਹਨਾਂ ਚੀਜ਼ਾਂ ਤੋਂ ਸਾਨੂੰ ਬਚਣਾ ਚਾਹੀਦਾ। ਹੋਰ ਕਿਸੇ ਤਰੀਕੇ ਨਾਲ ਦੀਵਾਲੀ ਮਨਾਓ, ਉਹ ਹੋਣਾ ਚਾਹੀਦਾ। ਕਰੋੜਾਂ ਰੁਪਈਆਂ ਦਾ ਅਸੀਂ ਪੈਸੇ ਦਾ ਨਾਸ ਕਰ ਲੈਂਦੇ ਹਾਂ। ਹੁਣ ਜਿਨ੍ਹਾਂ ਦੇ ਪਟਾਕੇ ਵਿਕਦੇ, ਉਹਨਾਂ ਨੂੰ ਤਾਂ ਮੌਜਾਂ ਲੱਗੀਆਂ ਤੇ ਫੈਕਟਰੀਆਂ ਵਾਲਿਆਂ ਨੂੰ ਮੌਜਾਂ ਲੱਗੀਆਂ। ਤੇ ਜਿਹੜਾ ਪਟਾਕੇ ਚਲਾ ਕੇ ਲੋਕਾਂ ਦੇ ਹੱਥ ਸੜ ਜਾਂਦੇ, ਅੱਖਾਂ 'ਚ ਵੱਜ ਜਾਂਦੇ ਪਟਾਕੇ, ਅੱਖਾਂ ਚਲੀਆਂ ਜਾਂਦੀਆਂ, ਉਹਨਾਂ ਦਾ ਕੌਣ ਜ਼ਿੰਮੇਵਾਰ ਆ? ਇਹ ਸਾਨੂੰ ਆਪ ਨੂੰ ਸੋਚਣਾ ਚਾਹੀਦਾ। ਜੇ ਚਲਾਉਣ ਤਾਂ ਛੋਟੇ ਛੋਟੇ ਬੱਚੇ ਚਲਾਉਣ, ਛੋਟੇ ਪਟਾਕੇ ਚਲਾਏ ਜਾਣ ਤਾਂ ਵੀ ਇੰਨਾ ਨੁਕਸਾਨ ਨਹੀਂ ਜਿੰਨਾ ਵੱਡੇ ਪਟਾਕੇ, ਬਹੁਤ ਵੱਡੇ ਵੱਡੇ ਪਟਾਕੇ ਚਲਾ ਕੇ ਨੁਕਸਾਨ ਹੁੰਦਾ। ਇੰਨੀਆਂ ਗੱਲਾਂ ਕਹਿੰਦਾ ਖਿਮਾ ਦਾ ਜਾਚਕ ਆਂ, ਜੇ ਕਿਸੇ ਨੂੰ ਗੁੱਸਾ ਲੱਗੇ ਤਾਂ ਮਾਫ ਕਰਨਾ। ਧੰਨਵਾਦ।